ਮਕਬੂਲਪੁਰਾ ਥਾਣੇ ਦੀ ਪੁਲਿਸ ਨੇ ਡੇਢ ਕਿੱਲੋ ਸੋਨਾ ਚੋਰੀ ਕਰਨ ਦੇ ਮਾਮਲੇ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੋਨਾਂ ਵਿਅਕਤੀਆਂ ਦੇ ਕੋਲੋਂ ਦੋ ਸੌ ਸਤੱਤਰ ਗ੍ਰਾਮ ਸੋਨਾ ਬਰਾਮਦ ਕੀਤਾ। ਦੋਨਾਂ ਵਿਅਕਤੀਆਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮਾਮਲੇ ਵਿੱਚ ਥਾਣਾ ਮਕਬੂਲਪੁਰਾ ਦੀ ਪੁਲਿਸ ਨੇ ਇੱਕ ਮਹਿਲਾ ਸਮੇਤ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। PUBLIC SPOT NEWS ਦੇ ਨਾਲ Amritsar ਤੋਂ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
ਕੋਈ ਗੱਲ ਨਹੀਂ, ਬਾਏ ਕਰ ਲਾਂਗੇ। ਹਾਂਜੀ ਸਰ, ਕੀ ਮਾਮਲਾ ਜਿਹੜੇ ਦੋ ਬੰਦੇ ਫੜੇ ਗਏ?
ਅੱਜ ਅਸੀਂ ਅਕਿਊਜ਼ਡ ਹਰਮੀਤ ਸਿੰਘ ਤੇ ਹਰਵਿੰਦਰ ਸਿੰਘ ਜਿਹੜੇ ਨੇ, ਐਫ ਆਈ ਆਰ ਇਕਹੱਤਰ ਬਟਾ ਚੌਵੀ ਸਾਡੇ ਕੋਲ ਦਰਜ ਹੈ ਥਾਣਾ ਮਕਬੂਲਪੁਰਾ। ਉਹਦੇ ਵਿੱਚ ਅਸੀਂ ਜਿਹੜਾ ਸੀ ਇਹਨਾਂ ਨੂੰ ਤੇਈ ਤਰੀਕ ਦਾ ਅਰੈਸਟ ਕੀਤਾ ਸੀ, court ਵਿੱਚ ਪੇਸ਼, ਆਫਟਰ ਰਿਮਾਂਡ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਹੋਇਆ ਹੈ। ਔਰ ਇਹਨਾਂ ਨੇ ਕੋਈ ਆਪਣੇ ਰਿਲੇਟਿਵ ਸਨ, ਉਹਨਾਂ ਦੇ ਗਹਿਣੇ ਵਗੈਰਾ ਜਿਹੜੇ ਸੀ ਉਹ ਉਧਾਰ ਲੈ ਜਾਂਦੇ ਸੀ ਤੇ ਆ ਸੇਲ ਕਰਕੇ ਜਿਹੜਾ ਸੀ ਪਰਚੇਜ ਕਰਕੇ gold ਦੀਆਂ ਮੰਡੀਆਂ ਦੁਕਾਨਾਂ ਤੇ ਆਪਣਾ ਮੁਨਾਫਾ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਸੀ ਪੈਸੇ ਦੇ ਦਿੰਦੇ ਸੀ। ਤੇ ਲੇਕਿਨ ਇਹਨਾਂ ਨੇ ਇਤਬਾਰ ਬਣਾ ਕੇ ਕੰਪਲੇਂਟ ਤੇ ਤੇ ਉਹਨਾਂ ਦਾ ਜਿਹੜਾ ਹੈਗਾ ਕਰੀਬ ਸਵਾ ਕਿੱਲੋ ਸੋਨਾ ਜਿਹੜਾ ਉਹ ਹੜੱਪ ਲਿਆ, ਜਿਹਦੇ ਕਰਕੇ ਫਿਰ ਐਫ ਆਈ ਆਰ ਦਰਜ ਹੋਈ ਇਨਕੁਆਇਰੀ ਹੋ ਕੇ, ਔਰ ਇਹ ਜਿਹੜੇ ਨੇ ਇਹਨਾਂ ਨੂੰ ਅਰੈਸਟ ਕਰਕੇ ਤੇ ਅੱਜ ਜਿਹੜਾ ਫਿਰ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ।
ਸਰ, ਕੰਪਲੇਨਰ ਵੱਲੋਂ ਕੀ ਕੰਪਲੇਂਟ ਕੀਤੀ ਗਈ ਹੈ?
ਕੰਪਲੇਂਟਰ ਦੇ ਰਿਲੇਟਿਵ ਹੀ ਨੇ, ਕੰਪਲੇਂਟਰ ਦੇ ਕੁੜਮ ਦੇ ਸਾਲੇ ਦੇ ਬੇਟੇ ਨੇ, ਉਹਦਾ ਸਾਲੇ ਦਾ ਪਰਿਵਾਰ ਹੈ। ਔਰ ਇਸੇ ਕਰਕੇ ਰਿਸ਼ਤੇਦਾਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਜਿਹੜਾ ਵਿਸ਼ਵਾਸ ਬਣਾ ਕੇ ਪਹਿਲਾਂ ਤੇ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਕੀਤਾ ਹੈ। ਤੇ ਇਹਦੇ ਵਿੱਚ ਅਸੀਂ ਰਿਮਾਂਡ ਜਿਹੜਾ ਅੱਜ ਫਿਰ ਦੁਬਾਰਾ ਇਹਨਾਂ ਦਾ ਦੋ ਦਿਨ ਦਾ ਲਿਆ ਹੈ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੋਨਾ ਸੋਨਾ ਬਰਾਮਦ ਕੀਤਾ?
ਜੀ, ਇਹਦੇ ਵਿੱਚ ਅਸੀਂ ਦੋ ਸੌ ਸਤੱਤਰ ਗ੍ਰਾਮ ਸੋਨਾ ਇਹਨਾਂ ਕੋਲ ਰਿਕਵਰ ਕਰ ਲਿਆ, ਨਾਲ ਕੁਝ ਕੈਸ਼ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਜਾਰੀ।
ਠੀਕ ਹੈ, ਕੋਈ ਗੱਲ ਨਹੀਂ, ਬਾਏ ਕਰ ਲਾਂਗੇ।
That's all.
ਹਾਂਜੀ ਸਰ, ਕੀ ਮਾਮਲਾ ਜਿਹੜੇ ਦੋ ਬੰਦੇ ਫੜੇ ਗਏ?
ਅੱਜ ਅਸੀਂ ਅਕਿਊਜ਼ਡ ਹਰਮੀਤ ਸਿੰਘ ਤੇ ਹਰਵਿੰਦਰ ਸਿੰਘ ਜਿਹੜੇ ਨੇ, ਐਫ ਆਈ ਆਰ ਇਕਹੱਤਰ ਬਟਾ ਚੌਵੀ ਸਾਡੇ ਕੋਲ ਦਰਜ ਹੈ ਥਾਣਾ ਮਕਬੂਲਪੁਰਾ। ਉਹਦੇ ਵਿੱਚ ਅਸੀਂ ਜਿਹੜਾ ਸੀ ਇਹਨਾਂ ਨੂੰ ਤੇਈ ਤਰੀਕ ਦਾ ਅਰੈਸਟ ਕੀਤਾ ਸੀ, court ਵਿੱਚ ਪੇਸ਼, ਆਫਟਰ ਰਿਮਾਂਡ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਹੋਇਆ ਹੈ। ਔਰ ਇਹਨਾਂ ਨੇ ਕੋਈ ਆਪਣੇ ਰਿਲੇਟਿਵ ਸਨ, ਉਹਨਾਂ ਦੇ ਗਹਿਣੇ ਵਗੈਰਾ ਜਿਹੜੇ ਸੀ ਉਹ ਉਧਾਰ ਲੈ ਜਾਂਦੇ ਸੀ ਤੇ ਆ ਸੇਲ ਕਰਕੇ ਜਿਹੜਾ ਸੀ ਪਰਚੇਜ ਕਰਕੇ gold ਦੀਆਂ ਮੰਡੀਆਂ ਦੁਕਾਨਾਂ ਤੇ ਆਪਣਾ ਮੁਨਾਫਾ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਸੀ ਪੈਸੇ ਦੇ ਦਿੰਦੇ ਸੀ। ਤੇ ਲੇਕਿਨ ਇਹਨਾਂ ਨੇ ਇਤਬਾਰ ਬਣਾ ਕੇ ਕੰਪਲੇਂਟ ਤੇ ਤੇ ਉਹਨਾਂ ਦਾ ਜਿਹੜਾ ਹੈਗਾ ਕਰੀਬ ਸਵਾ ਕਿੱਲੋ ਸੋਨਾ ਜਿਹੜਾ ਉਹ ਹੜੱਪ ਲਿਆ, ਜਿਹਦੇ ਕਰਕੇ ਫਿਰ ਐਫ ਆਈ ਆਰ ਦਰਜ ਹੋਈ ਇਨਕੁਆਇਰੀ ਹੋ ਕੇ, ਔਰ ਇਹ ਜਿਹੜੇ ਨੇ ਇਹਨਾਂ ਨੂੰ ਅਰੈਸਟ ਕਰਕੇ ਤੇ ਅੱਜ ਜਿਹੜਾ ਫਿਰ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ।
ਸਰ, ਕੰਪਲੇਨਰ ਵੱਲੋਂ ਕੀ ਕੰਪਲੇਂਟ ਕੀਤੀ ਗਈ ਹੈ?
ਕੰਪਲੇਂਟਰ ਦੇ ਰਿਲੇਟਿਵ ਹੀ ਨੇ, ਕੰਪਲੇਂਟਰ ਦੇ ਕੁੜਮ ਦੇ ਸਾਲੇ ਦੇ ਬੇਟੇ ਨੇ, ਉਹਦਾ ਸਾਲੇ ਦਾ ਪਰਿਵਾਰ ਹੈ। ਔਰ ਇਸੇ ਕਰਕੇ ਰਿਸ਼ਤੇਦਾਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਜਿਹੜਾ ਵਿਸ਼ਵਾਸ ਬਣਾ ਕੇ ਪਹਿਲਾਂ ਤੇ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਕੀਤਾ ਹੈ। ਤੇ ਇਹਦੇ ਵਿੱਚ ਅਸੀਂ ਰਿਮਾਂਡ ਜਿਹੜਾ ਅੱਜ ਫਿਰ ਦੁਬਾਰਾ ਇਹਨਾਂ ਦਾ ਦੋ ਦਿਨ ਦਾ ਲਿਆ ਹੈ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੋਨਾ ਸੋਨਾ ਬਰਾਮਦ ਕੀਤਾ?
ਜੀ, ਇਹਦੇ ਵਿੱਚ ਅਸੀਂ ਦੋ ਸੌ ਸਤੱਤਰ ਗ੍ਰਾਮ ਸੋਨਾ ਇਹਨਾਂ ਕੋਲ ਰਿਕਵਰ ਕਰ ਲਿਆ, ਨਾਲ ਕੁਝ ਕੈਸ਼ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਿਹੜੀ।